ਅੰਗੀਠੇ ਦੀ ਰਸਮ। ਜਿਸ ਕਲੋਨੀ ਵਿੱਚ ਭਾਈ ਪਿਆਰਾ ਸਿੰਘ ਹੋਰੀ ਰਹਿੰਦੇ ਸਨ, ਉੱਥੇ ਇੱਕ ਪੱਤਰਕਾਰ ਰਹਿੰਦਾ ਸੀ, ਜੋ ਮੇਜਰ ਸਿੰਘ ਮਟਰਾ ਕੋਲ ਉਹਨਾਂ ਦੇ ਦਫ਼ਤਰ ਭਵਾਨੀਗੜ੍ਹ ਆਇਆ ਅਤੇ ਸਾਰੀ ਗੱਲ ਦੱਸੀ। ਪਤਾ ਲੱਗਣ ਉਪਰੰਤ ਮੇਜਰ ਸਿੰਘ ਮਟਰਾ, ਜੀਤ ਸਿੰਘ ਆਲੋਅਰਖ, ਨਵਦੀਪ ਸਿੰਘ ਬਿੱਟੂ, ਭਾਈ ਸ਼ਮਸ਼ੇਰ ਸਿੰਘ ਅਤੇ ਕੁਝ ਹੋਰ ਸੱਜਣਾਂ ਨੇ ਜੀਪ ਲੈ ਕੇ ਬਠਿੰਡੇ ਵੱਲ ਨੂੰ ਚਾਲੇ ਪਾ ਦਿੱਤੇ। ਬਠਿੰਡੇ ਵੱਲ ਹੀ ਭਾਈ ਪਿਆਰਾ ਸਿੰਘ ਦਾ ਭਰਾ ਸਰਦਾਰ ਮਹਿੰਦਰ ਸਿੰਘ ਰਹਿੰਦਾ ਸੀ। ਇਹ ਸਾਰੇ ਸੱਜਣ ਉਹਨਾਂ ਕੋਲ ਚਲੇ ਗਏ। ਸਰਦਾਰ ਮਹਿੰਦਰ ਸਿੰਘ ਹੋਰੀ ਇਕੱਲੇ ਜਾ ਕੇ ਭਾਈ ਪਿਆਰਾ ਸਿੰਘ ਅਤੇ ਬੀਬੀ ਭਰਪੂਰ ਕੌਰ ਹੋਰਾਂ ਦੀ ਸ਼ਹਾਦਤ ਵਾਲੀ ਗੱਲ ਦੀ ਤਸਦੀਕ ਕਰਕੇ ਆਏ। ਦੋਵਾਂ ਦਾ ਸੰਸਕਾਰ ਪੁਲਿਸ ਨੇ ਹੀ ਕਰ ਦਿੱਤਾ ਸੀ। ਅਗਲੇ ਦਿਨ ਇਹ ਸਾਰੇ ਸੱਜਣ ਦੋਵਾਂ ਸ਼ਹੀਦਾਂ ਦੇ ਅੰਗੀਠੇ ਦੀ ਰਸਮ ਲਈ ਸ਼ਮਸ਼ਾਨ ਘਾਟ ਗਏ। ਉੱਥੇ ਜੋ ਸ਼ਮਸ਼ਾਨ ਘਾਟ ਦਾ ਜ਼ਿੰਮੇਵਾਰ ਸੱਜਣ ਮੌਜੂਦ ਸੀ, ਉਸ ਨਾਲ ਗੱਲ ਕੀਤੀ, ਪਰ ਉਸ ਨੇ ਪੁਲਿਸ ਦੇ ਡਰ ਕਰਕੇ ਮਨ੍ਹਾ ਕਰ ਦਿੱਤਾ। ਸਿੰਘਾਂ ਨੇ ਉਸ ਸੱਜਣ ਨੂੰ ਪੰਜਾਹ ਰੁਪਏ ਦਿੱਤੇ ਅਤੇ ਕਿਹਾ ਕਿ ਚੱਲ ਤੂੰ ਪੁਲਿਸ ਦੀ ਵੀ ਰੱਖ ਲਵੀਂ ਤੇ ਸਾਨੂੰ ਵੀ ਅੰਗੀਠੇ ਵਿੱਚੋਂ ਕੁਝ ਕੁ ਉਂਗਲਾਂ ਦੇ ਦੇ ਤਾਂ ਕਿ ਅਸੀਂ ਇਹਨਾਂ ਦੀ ਅੰਤਮ ਰਸਮ ਨਿਭਾ ਸਕੀਏ। ਉਸ ਨੇ ਕੰਬਦੇ ਜਿਹੇ ਹੱਥਾਂ ਨਾਲ ਇਹ ਕਾਰਜ ਕੀਤਾ ਤੇ ਸਿੰਘ ਉੱਥੋਂ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋਅਰਖ ਆ ਗਏ। ਗੁਰਦੁਆਰਾ ਮੰਜੀ ਸਾਹਿਬ ਆਲੋਅਰਖ ਉਹ ਸਥਾਨ ਹੈ ਜਿੱਥੇ ਦੀਵਾਨ ਟੋਡਰਮੱਲ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਤੋਂ ਬਾਅਦ ਉਹਨਾਂ ਦੇ ਅੰਗੀਠੇ ਦੀ ਵਿਭੂਤੀ ਅਸਤ ਸਮੇਤ ਲਿਆਂਦੀ ਗਈ ਸੀ। ਇਹ ਸਿੰਘਾਂ ਦੀ ਸ਼ਹਾਦਤ ਦੀ ਇਲਾਹੀ ਪ੍ਰਵਾਨਗੀ ਦਾ ਇਸ਼ਾਰਾ ਹੈ ਕਿ ਉਹਨਾਂ ਦੇ ਅੰਗੀਠੇ ਦੀ ਰਾਖ ਵੀ ਪਹਿਲਾਂ ਇੱਥੇ ਆਈ। ਇਸੇ ਸਥਾਨ ਤੋਂ ਫਿਰ ਇਹ ਸਿੰਘ ਅਤੇ ਭਾਈ ਪਿਆਰਾ ਸਿੰਘ ਦੇ ਪਰਿਵਾਰਕ ਜੀ ਕਰਤਾਰਪੁਰ ਸਾਹਿਬ ਅੰਤਮ ਰਸਮਾਂ ਲਈ ਗਏ।